ਸਿੰਗਰਸ ਬੈਠੇ ਮੇਰੇ ਨਾਲ, ਇਹਨਾਂ ਨੇ ਐਕਟਿੰਗ ਵੀ ਕੀਤੀ ਹੈ। ਅੱਛਾ, ਇਹ ਹੈਗੇ, ਮੈਂ ਤਾਂ ਪੁੱਛਣ ਲੱਗੀ ਸੀ ਇਹਨਾਂ ਨੂੰ।
ਸਾਰਿਆਂ ਨੇ ਪਿੱਛੋਂ ਕਿਹਾ ਚਾਰ।
ਚਾਰ।
ਸੁਣਿਆ ਤੁਸੀਂ?
ਉਹ ਤੇ ਖੈਰ ਮੈਂ ਦੇਖਿਆ ਵੀ ਇਹਨਾਂ ਕਿ ਤੁਸੀਂ ਜਦੋਂ ਗੱਲਬਾਤ ਕਰਦੇ
ਉਹ ਸਾਰੇ ਇਹਦੀ ਹਾਂ 'ਚ ਹਾਂ ਭਰ ਦਿੰਦੇ ਆ, ਜੇ ਨਹੀਂ ਭਰਦੀ ਤੇ ਗਾਉਣ ਲੱਗ ਜਾਂਦੀ ਹੈ। ਉਹ ਕਹਿੰਦਾ ਵੀ ਗਾਵੇ ਨਾ, ਫਟਾਫਟ ਬੋਲਦੀ ਹੈ ਚਾਰ।
ਮੈਂ ਤਾਂ ਪੁੱਛਣਾ ਹੀ ਇਹੀ ਸੀ ਕਿ ਇਹਨਾਂ ਨੂੰ ਜ਼ਬਰਦਸਤੀ ਕਿਹਾ ਨਾ ਕਿ ਤੂੰ ਵੀ ਗਾਣਾ ਸਿੱਖ, ਤੂੰ ਵੀ ਆਪਣਾ ਇੱਕ ਸੋਲੋ ਕੱਢ। ਇਹਨਾਂ ਨੇ ਕਿਹਾ
ਗਾਣਾ ਸਿੱਖ ਮਤਲਬ ਮੈਨੂੰ ਗਾਣਾ ਗਾਉਣਾ ਆਉਂਦਾ ਹੈ।
ਫਿਰ ਸੋਲੋ ਕਿਉਂ ਨਹੀਂ ਕੱਢਦੇ ਪਏ? ਅਸੀਂ ਵੇਟ ਕਰ ਰਹੇ ਹਾਂ।
ਮੈਂ ਕੱਢਾਂਗੀ, ਮੈਨੂੰ ਕੁਮਾਰ ਜੀ ਨੇ ਪੈਸੇ ਟ੍ਰਾਂਸਫਰ ਕਰਤੇ, ਮੈਂ ਟਿਪਸ ਲਈ ਕਰ ਰਹੀ ਹਾਂ।
ਅੱਛਾ।
ਅਹ, ਤੇ ਬਹੁਤ ਖੁਸ਼ ਹਾਂ ਮੈਂ।
ਅੱਛਾ।
ਨਹੀਂ ਨਹੀਂ, ਐਕਚੁਅਲੀ ਮੈਂ ਗੱਲ ਤੁਸੀਂ ਇਹਦਾ ਚਲੋ ਕੌਣ ਕੌਣ ਦਾ ਤਾਂ ਨਹੀਂ ਮੈਨੂੰ ਪਤਾ, ਪਰ ਇਹਦੀ ਨੌਲੇਜ ਲੈ ਕੇ ਪੰਜਾਬੀ ਗਾਣਿਆਂ ਨੂੰ, ਜਿਹੜੀ ਤੁਸੀਂ ਪ- ਅਹ ਪਹਿਲੀ ਫਿਲਮ ਲਾ ਲਓ, ਸੌਂਕਣ ਪਹਿਲੀ ਲਾ ਲਓ ਤੇ ਸੌਂਕਣ ਦੋ ਲਾ ਲਓ, ਦੋਨਾਂ ਦਾ music one of the best Tips ਕੋਲ ਹੀ ਹੈ।
ਹਾਂ।
ਤੇ ਮਤਲਬ one of the best music ਆ ਅੱਜ ਤੱਕ ਪੰਜਾਬੀ ਹਿਸਟਰੀ ਦੀਆਂ ਫਿਲਮਾਂ ਦਾ।
ਹਾਂਜੀ।
ਚਲੋ ਮਤਲਬ ਬਹੁਤੀਆਂ ਫਿਲਮਾਂ ਦਾ ਮਿਊਜ਼ਿਕ ਇਦਾਂ ਚੱਲਦਾ ਨਹੀਂ ਕਿਉਂਕਿ ਸਿਚੁਏਸ਼ਨ ਬੇਸ ਹੁੰਦਾ, ਪਰ ਜਨਰਲੀ ਇਹਨੇ ਬਹੁਤ ਮਿਹਨਤ ਕੀਤੀ ਆ ਸਿੰਗਲ ਹੈਂਡਡਲੀ ਸਾਰਾ ਮਿਊਜ਼ਿਕ ਵਨ ਬਾय ਵਨ। ਮਤਲਬ ਇਹ ਨਹੀਂ ਕਹਿੰਦੇ ਕਿ ਅਸੀਂ ਚਲਾਇਆ ਜਾਂ ਕੁਝ ਕਰਾਇਆ, ਮੈਂ ਤਾਂ ਮਤਲਬ ਸਿਲੈਕਟ ਕਰਨ ਵਾਲੀ ਟੀਮ 'ਚ ਵੀ ਨਹੀਂ ਸੀ, ਇਹਨੇ ਆਪ ਕੀਤਾ ਸੀਗਾ। ਸੌਂਕਣ ਦੋ ਦਾ ਮਿਊਜ਼ਿਕ ਵੀ ਭਾਜੀ ਮੇਰੀ ਠਾਈ ਜਾਂਦਾ।
ਹਾਂ।
ਤੇ ਇਹਦੇ ਲਈ ਇੱਕ ਵਾਰੀ ਜ਼ੋਰਦਾਰ ਤਾੜੀਆਂ ਇਹਦੀ ਮਿਊਜ਼ਿਕ ਸੈਂਸ ਲਈ।
ਵਾਹ ਵਾਹ, ਕੀ ਬਾਤ।